ਕਮਿਸ਼ਨਰ ਅਮਰਸਰ ਦੇ ਸਮੁੱਚੇ ਫੋਰਸ ਪੁਲਿਸ ਅਧਿਕਾਰੀ ਵਿਸ਼ੇਸ਼ ਕਰਕੇ ਡਿਪਟੀ ਕਮਿਸ਼ਨਰ ਆਫ ਪੁਲਿਸ ਇਨਵੈਸਟੀਗੇਸ਼ਨ ਏਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ ਸਿਟੀ ਬਾਨ ਵਿਸ਼ਾਲ ਜੀ ਜੀ ਏਸੀਪੀ ਸ੍ਰੀ ਕੁਲਦੀਪ ਜੀ ਸੀਆਈਏ ਇਨਸਪੈਕਟਰ ਅਮਨਜੋਤ ਅਤੇ ਬਾਕੀ ਹੋਰ ਟੋਟਲ ਜਿਹੜੇ ਹੈਗੇ ਆ ਪੁਲਿਸ ਕਰਮਚਾਰੀਆਂ ਨੇ ਪਿਛਲੇ 2 ਮਹੀਨਿਆਂ ਤੋਂ ਜਦੋਂ ਤੋਂ ਅਸੀਂ ਇੱਥੇ ਤਾਇਨਾਤ ਹੋਏ ਆ ਬੜੀ ਅਨਤਕ ਮਿਹਨਤ ਕਰਕੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਿਨ੍ਹਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਤਰੀਬ ਐਨਡੀਪੀਐਸ ਦੇ ਤਹਿਤ 99 ਮੁਕਦਮੇ ਦਰਜ ਹੋਏ ਨੇ ਜਿਨ੍ਹਾਂ ਦੇ ਵਿੱਚ 155 ਬੰਦੇ ਗ੍ਰਿਫਤਾਰ ਹੋਏ ਨੇ ਤੇ ਟੋਟਲ 32 ਕਿਲੋ 550 ਗ੍ਰਾਮ ਜਿਹੜੀ ਹੀਰੋਨ ਰਿਕਵਰ ਹੋਈ ਆ ਜਿਹੜਾ ਕਿ ਆਪਦੇ ਆਪ ਤੇ ਇੱਕ ਰਿਕਾਰਡ ਆ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇੰਨੀ ਟੋਟਲ ਕੁਆਂਟੀਟੀ ਰਿਕਵਰ ਨਹੀਂ ਹੋਈ ਸੀ ਜਿਹੜੀ ਪਿਛਲੇ 2 ਮਹੀਨਿਆਂ ਚ ਹੋਈ ਆ ਇਸੇ ਤਰ੍ਹਾਂ ਅਫੀਮ 9 ਕਿਲੋ ਤੇ ਡਰਗਮੰਨੀ 1 ਕਰੋੜ 18 ਲੱਖ ਰੁਪਇਆ ਡਰਗਮੰਨੀ ਜਿਹੜੀ ਇਹਨਾਂ ਸਮਗਲ ਇਸ ਤੋਂ बरामद ਹੋਈ ਆ ਤੇ ਬਾਕੀ ਜਿਹੜੇ ਹੋਰ ਵਹੀਕਲਸ ਨੇ ਉਹ ਨਾਲ ਹੋਏ ਨੇ ਇਸੇ ਤਰ੍ਹਾਂ ਆਰਮਜ਼ ਐਕਟ ਦੇ ਅੰਦਰ ਜਿਹੜੇ ਬੰਦੇ ਫਾਇਰਿੰਗ ਜਾਂ ਆਰਮਜ਼ ਐਕਟ ਲੈ ਕੇ ਜੇ ਕ੍ਰਾਈਮ ਕਮਿਟ ਕਰਦੇ ਸੀ ਉਹਨਾਂ ਦੇ 8 ਮੁਕਦਮੇ ਦਰਜ ਕਰਕੇ ਜਿਨ੍ਹਾਂ ਤੋਂ 16 ਬੰਦੇ ਅਰੈਸਟ ਹੋਏ ਸੀ ਤੇ ਜਿਨ੍ਹਾਂ ਤੋਂ ਕਰੀਬ-ਕਰੀਬ 25 ਜਿਹੜੇ ਪਿਸਟਲ ਵਲੀਪ ਮੌਜ਼ਰ ਜਿਹੜੇ ਵੈਪਨ ਸੀ ਤੇ 3 ਨਰਵੋਲਵਰ ਉਹਨਾਂ ਨੂੰ ਰਿਕਵਰ ਹੋਏ ਨੇ ਇਸੇ ਤਰ੍ਹਾਂ ਸਾਈਜ਼ ਐਕਟ ਤਹਿਤ 55 ਮੁਕਦਮੇ ਦਰਜ ਕਰਕੇ 57 ਬੰਦੇ ਅਰੈਸਟ ਕੀਤੇ ਨੇ ਤੇ ਤਕਰੀਬ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਰਾਬ ਆ ਜਿਹੜੀ ਉਹ ਰਿਕਵਰ ਹੋਈ ਆ ਇਸੇ ਤਰ੍ਹਾਂ ਡਰੱਗ ਸਮੱਗਲਰਸ ਦੇ ਵੱਲੋਂ ਜਿਹੜੀ ਨਾਜਾਇਜ਼ ਜਿਹੜੇ ਉਹਨਾਂ ਦੇ ਇਹ ਜੇ ਧੰਦਿਆਂ ਤੋਂ ਉਹਨਾਂ ਨੂੰ ਅਰਨ ਕਰਕੇ ਜਿਹੜੇ ਉਹਨਾਂ ਨੇ ਪੈਸੇ ਕਮਾਏ ਸੀ ਉਹਦੇ ਤਹਿਤ 1 ਕਰੋੜ 92 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ ਜਿਹਨੂੰ ਔਡ ਕੇਸਸ ਕਹਿੰਦੇ ਨੇ ਚਾਰ ਕੇਸਾਂ ਦੇ ਵਿੱਚ ਉਹ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਆ ਰਵਾਨਗੀ ਕੀਤੀ ਗਈ ਆ ਤੇ 1 ਕਰੋੜ 92 ਲੱਖ ਰੁਪਏ ਦੀ ਪ੍ਰਾਪਰਟੀ ਉਹਨਾਂ ਦੀ ਕਨਫਿਸਟ੍ਰੇਟ ਕੀਤੀ ਆ ਇਸੇ ਤਰ੍ਹਾਂ 755 ਬੰਦੇ ਪ੍ਰੀਵੈਂਟਿਵ ਐਕਸ਼ਨ ਲਏ ਨੇ 111 ਜਿਹੜੇ ਭਗੌੜੇ ਨੇ ਜਿਹੜੇ ਡਰੱਗਸ ਦੇ ਵਿੱਚ ਜਾਂ ਹੋਰ ਕੇਸਾਂ ਦੇ ਵਿੱਚ ਭਗੌੜੇ ਸੀ 111 ਭਗੌੜੇ ਗ੍ਰਿਫਤਾਰ ਹੋਏ ਨੇ ਤੇ ਹੋਰ ਜ਼ੰਗੀਨ ਜੁਰਮਾਂ ਦੇ ਤਹਿਤ ਜਿਹੜੇ ਪੁਰਾਣੇ ਹੋਰ ਦੋਸ਼ੀ ਭਗੌੜੇ ਸੀ ਉਹ 18 ਬੰਦੇ ਗ੍ਰਿਫਤਾਰ ਹੋਏ ਨੇ ਇਸੇ ਤਰ੍ਹਾਂ ਅਵੇਅਰਨੈਸ ਸਕੀਮ ਦੇ ਤਹਿਤ ਕਮਿਸ਼ਨਰ ਅੰਮ੍ਰਿਤਸਰ ਵੱਲੋਂ 385 ਸੈਮੀਨਾਰ ਲਾਇਏ ਨੇ ਜੋ ਕਿ ਲਗਾਤਾਰ ਆਲਮੋਸਟ ਮੋਰ ਥੈਨ ਇੱਕ ਜਿਹੜਾ ਹੈਗਾ ਸੈਮੀਨਾਰ ਹਰ ਰੋਜ਼ ਦਾ ਐਵਰੇਜ ਉਹ ਜਿਹੜੀ ਸਾਡੀ ਪੈ ਰਹੀ ਆ ਤਾਂ ਕਿ ਨਵੇਂ ਜਿਹੜੀ ਆ ਜਵਾਨੀ ਨੂੰ ਜਾਗਰੂਕ ਕਰਕੇ ਉਹਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਜਾਣਕਾਰੀ ਦੇ ਕੇ ਉਹਨਾਂ ਨੂੰ ਸचेਤ ਕੀਤਾ ਜਾਵੇ ਤੇ ਸਾਡੇ ਨਵੇਂ ਜਿਹੜੇ ਨੌਜਵਾਨ ਆ ਨਵੀਂ ਜਨਤਾ ਹੈਗੀ ਆ ਉਹ ਨਸ਼ਾ ਤੋਂ ਦੂਰ ਰਹੇ ਇਸੇ ਲੜੀ ਦੇ ਵਿੱਚ 15 ਅਗਸਤ ਦੇ ਸਾਰੇ ਸੁਰੱਖਿਆ ਪ੍ਰਬੰਧਾਂ ਨੂੰ ਦੇਖਦੇ ਹੋਏ ਵਿਸ਼ੇਸ਼ ਨਾਕਾਬੰਦੀ ਵਿਸ਼ੇਸ਼ ਚੈਕਿੰਗਸ ਹੋਟਲ ਚੈਕਿੰਗਸ ਤੇ ਸਾਰੇ ਤਰ੍ਹਾਂ ਦੀ ਜਿਹੜੀ ਆ ਉਹ ਸਖਤੀ ਵਰਤੀ ਜਾ ਰਹੀ ਆ ਉਹਦੇ ਤਹਿਤ ਕੱਲ ਇੱਕ ਵਿਅਕਤੀ ਹਰਸਵਰੂਪ ਸਿੰਘ son of ਸਤਨਾਮ ਸਿੰਘ ਪਿੰਡ ਨਵੇਂ ਨਾਗ ਮਜੀਠਾ ਰੋਡ ਜਿਹੜਾ ਕਿ ਬੀਐਸਸੀ ਐਗਰੀਕਲਚਰ ਖਾਲਸਾ ਕਾਲਜ ਚ ਪੜ੍ਹਾਈ ਕਰਦਾ ਇਹਨੂੰ ਤਿੰਨ ਪਿਸਤੌਲ ਕੀਬੋਰਡ ਦੇ ਜਿਹੜੇ ਕਿ ਇਹਨੇ ਪਾਰ ਪਾਕਿਸਤਾਨ ਤੋਂ ਮੰਗਾਈ ਸੀ ਇੱਕ ਥਾਰ ਗੱਡੀ ਆ ਜਿਹੜੀ ਕਿ ਹਲੇ ਟੈਂਪਰੀਰੀ ਨੰਬਰ ਆ ਉਹਦੇ ਤਹਿਤ ਇਹਨੂੰ ਰਣਜੀਤ ਐਵੈਨਿਊ ਦੇ ਦਰਾਂ ਨਾਕਾ ਬੰਦੀ ਦਰਾਂ ਨੇ ਇਹਨੂੰ ਗ੍ਰਿਫਤਾਰ ਕਰਕੇ ਇਸ ਨੂੰ ਇਹਦੀ ਅਰੈਸਟ ਪਾਈ ਆ ਇਸ ਤਰ੍ਹਾਂ ਕਮਿਸ਼ਨਰੇਟ ਵੱਲੋਂ ਅੰਮ੍ਰਿਤਸਰ ਵੱਲੋਂ ਆਪਣੀ ਜਿਹੜੀ ਕ੍ਰਾਈਮ ਮੁਕਤ ਸੁਸਾਇਟੀ ਕਰਨੀ ਤੇ ਨਸ਼ਾ ਮੁਕਤ ਸੁਸਾਇਟੀ ਕਰਨ ਤਹਿਤ ਬਹੁਤ ਅਹਿਮ ਯੋਗਦਾਨ ਪਾ ਕੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਆ ਇਹਦੇ ਲਈ ਸਾਰੀ ਟੀਮ ਵਰਕ ਸਾਡੇ ਸਾਰੇ ਅਧਿਕਾਰੀ ਸਾਰੇ ਕਰਮਚਾਰੀ ਹੈ ਜਿਹੜੇ ਉਹ ਇਕਜੁੱਟ ਹੋ ਕੇ ਦਿਲ ਦੇ ਲਗਨ ਦੇ ਨਾਲ ਮਿਹਨਤ ਕਰ ਰਹੇ ਨੇ ਤੇ ਇਹ ਕਾਹਨੂੰ ਵੀ ਇਸੇ ਤਰ੍ਹਾਂ ਜਿਹੜੀ ਆ ਕਮਿਸ਼ਨਰੇਟ ਪੁਲਿਸ ਆ ਇਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਅਤੇ ਕ੍ਰਾਈਮ ਮੁਕਤ ਕਰਨ ਚ ਆਪਣਾ ਯੋਗਦਾਨ ਜਾਰੀ ਰੱਖ